ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ 9 ਵਜੇ ਦਾ। ਆਪਾਂ ਸਫਾਈਆਂ ਦਾ, ਰੋਟੀ ਦਾ ਸਾਰਾ ਕੰਮ ਨਿਬੇੜ ਕੇ ਤੇ ਫਿਰ ਕੱਪੜੇ ਧੋਣ ਲੱਗ ਪਏ ਸੀ, ਕਿਉਂਕਿ ਪਹਿਲਾਂ ਸਵੇਰੇ ਸਵੇਰੇ ਫਿਰ ਗਰਮੀ ਬਹੁਤ ਹੋਈ ਆ ਹੁਣ, ਤੇ ਪਹਿਲਾਂ ਸਫਾਈਆਂ ਦਾ ਹੀ ਨਿਬੇੜਿਆ ਵੀ ਸਫਾਈਆਂ ਕਰ ਲਈਏ ਪਹਿਲਾਂ ਤੇ ਰੋਟੀ ਬਣਾ ਲਈਏ, ਬਾਅਦ 'ਚ ਕੱਪੜੇ ਧੋ ਕੇ ਫਿਰ ਇੱਕ ਵਾਰੀ ਇਸ਼ਨਾਨ ਤਾਂ ਬਾਅਦ 'ਚ ਕਰਨਾ ਹੀ ਪੈਣਾ, ਕਿਉਂਕਿ ਕੱਪੜੇ ਧੋਂਦਿਆਂ ਤੇ ਕੱਪੜੇ ਮੱਲੋ ਮੱਲੀ ਗਿੱਲੇ ਗੁੱਲੇ ਹੋ ਜਾਂਦੇ, ਪਸੀਨਾ ਆ ਜਾਂਦਾ ਆ। ਤੇ ਇੱਥੇ ਆਪਾਂ ਕੱਪੜੇ ਧੋ ਰਹੇ ਸੀ। ਲਓ ਜੀ, ਵਿੱਚ ਫੋਨ ਆ ਗਿਆ ਸੀਗਾ ਕਿਸੇ ਦਾ, ਵੀਡੀਓ ਨਹੀਂ ਬਣੀ ਫਿਰ ਧੋਂਦਿਆਂ ਦੀ ਕੱਪੜੇ। ਤੇ ਇਹ ਆਪਾਂ ਧੋ ਧੋ ਕੇ ਪਾ ਤੇ ਸੁੱਕਣੇ ਜੀ। ਮੇਰੇ ਤਾਂ ਵਿੱਚ ਇੱਕ ਦੋ ਸੂਟ ਆ, ਬਾਕੀ ਜੌਹਲ ਸਾਹਿਬ ਹੁਣਾਂ ਦੀਆਂ ਵਰਦੀਆਂ ਹੀ ਆ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀਗਾ ਤੇ ਧਾਰਾਂ ਕੱਢ ਕੇ ਆਏ ਸੀ ਤਾਂ ਆਪਾਂ ਪਨੀਰ ਫਟਾ ਲਿਆ ਸੀਗਾ, ਪਨੀਰ ਬਣਾਉਣਾ ਸੀਗਾ, ਕਿਉਂਕਿ ਹੋਰ ਕੋਈ ਦਾਲ ਸਬਜ਼ੀ ਦੀ ਸਮਝ ਨਹੀਂ ਸੀ ਆਉਂਦੀ। ਸੀਗੇ ਤਾਂ ਬੈਂਗਣ ਵੀ ਘਰੇ ਪਏ, ਬੈਂਗਣ ਬਣਾ ਲਾਂਗੇ ਮੈਂ ਕਿਹਾ ਚਲੋ, ਪਰ ਫਿਰ ਘੋਲ ਜਿਹੀ ਹੋ ਗਈ ਵੀ ਚਲੋ ਕੱਲ੍ਹ ਨੂੰ ਬਣਾ ਲਾਂਗੇ, ਅੱਜ ਪਨੀਰ ਬਣਾ ਲੈਂਦੇ ਹਾਂ। ਤੇ ਇੱਥੇ ਆਪਾਂ ਪਨੀਰ ਦੇ ਵਿੱਚ ਨਿੰਬੂ ਦਾ ਸੱਤ ਪਾਇਆ ਦੁੱਧ ਵਿੱਚ, ਤੇ ਸੋਹਣਾ ਪਨੀਰ ਫਟ ਗਿਆ ਸੀਗਾ। ਤੇ ਮੈਂ ਚਮਚਾ ਘੁਮਾਉਂਦੀ ਸੀ ਜੀ, ਚਮਚਾ ਇਹ ਮੇਰੇ ਹੱਥੋਂ ਛੁੱਟ ਗਿਆ ਤੇ ਇਹ ਵਿੱਚੇ ਡਿੱਗ ਪੈਂਦਾ, ਤੇ ਫਿਰ ਦੂਸਰਾ ਚਮਚਾ ਲੈ ਕੇ ਫਿਰ ਇਹਨੂੰ ਬਾਹਰ ਕੱਢਿਆ। ਇਹ ਦੇਖੋ, ਮੈਂ ਇੱਧਰ ਰੱਖ ਦਿੱਤਾ, ਵਿੱਚੇ ਜਾ ਪਿਆ। ਫਿਰ ਇੱਕ ਹੋਰ ਚਮਚਾ ਲਿਆ। ਮੈਨੂੰ ਕੜਛੀ ਕੁੜਛੀ ਚੱਕਣ ਦੀ ਵੀ ਅੱਜ ਤਾਂ ਇੱਦਾਂ ਹੋਈ ਸੀ, ਸਵੇਰ ਦਾ ਥੱਕ ਹੋ ਗਿਆ ਜੀ। ਮੈਂ ਕਿਹਾ ਕਿੱਥੇ ਕੜਛੀਆਂ ਲਵੇੜਦੀ ਫਿਰਨਾ, ਫਿਰ ਭਾਂਡੇ ਧੋਣੇ ਉਨਾ ਹੀ ਫਿਰ ਖਲਜਗਣ ਜਿਹਾ ਹੋ ਜਾਂਦਾ ਆ। ਪਤਾ ਨਹੀਂ ਕਿਸੇ ਕਿਸੇ ਦਿਨ ਤਾਂ ਬਿਲਕੁਲ ਹੀ ਨਹੀਂ ਸਰੀਰ 'ਚ ਐਨਰਜੀ ਜਿਹੀ ਹੁੰਦੀ ਕੰਮ ਕਰਨ ਦੀ। ਅੱਜ ਕੱਪੜੇ ਧੋ ਕੇ ਤਾਂ ਬਸ ਬਸ ਜਿਹੀ ਹੋ ਗਈ। ਲਓ ਜੀ, ਇੱਥੇ ਆਪਾਂ ਪਨੀਰ ਅੱਜ ਕੱਪੜੇ 'ਚ ਨਹੀਂ ਪੁਣਿਆ ਰੱਖਿਆ, ਇੱਦਾਂ ਹੀ ਇਹਨੂੰ ਧੋ ਕੇ ਇੱਦਾਂ ਹੀ ਮੈਂ ਹੱਥ ਨਾਲ ਘੁੱਟ ਕੇ ਚੰਗੀ ਤਰ੍ਹਾਂ ਤੇ ਫਿਰ ਨਿੱਚਣ ਲਈ ਇਹਦੇ ਵਿੱਚ ਰਹਿਣ ਦਿੱਤਾ ਸੀਗਾ ਛਿੱਕੂ ਜਿਹੇ 'ਚ, ਟੋਕਰੀ 'ਚ। ਤੇ ਆਪਾਂ ਧੋ ਲਿਆ ਸੀ ਚੰਗੀ ਤਰ੍ਹਾਂ, ਖੱਟੋ ਜਿਹੀ ਕੱਢ ਦਿੱਤੀ ਸੀਗੀ ਪਨੀਰ ਦੀ, ਕਿਉਂਕਿ ਆਪਾਂ ਭੁਰਜੀ ਬਣਾਉਣੀ ਸੀਗੀ ਤਾਂ ਭਾਰ ਤਾਂ ਤਾਂ ਦਿੰਦੇ ਉੱਪਰ ਜੇ ਦੂਸਰੇ ਪੀਸ ਕੱਟਣੇ ਹੁੰਦੇ। ਮੈਂ ਚੰਗੀ ਤਰ੍ਹਾਂ ਹੱਥ ਨਾਲ ਘੁੱਟ-ਘੁੱਟ ਕੇ ਨਿਚੋੜ ਕੇ ਰੱਖ ਲਿਆ ਸੀਗਾ। ਇੱਥੇ ਮੈਂ ਪਨੀਰ ਜਦੋਂ ਧੋਂਦੀ ਸੀਗੀ, ਬਾਹਰ ਭਾਜੀ ਦੁੱਧ ਲੈਣ ਆ ਗਏ ਸੀਗੇ, ਤਾਂ ਕਰਕੇ ਫਿਰ ਇਹਨੂੰ ਛਿੱਕੂ ਨੂੰ ਬਾਅਦ ਵਿੱਚ ਰੱਖ ਦਿੱਤਾ ਸੀ ਪਰੇ। ਲਓ ਜੀ, ਆਪਾਂ ਪਿਆਜ਼ ਅੱਜ ਨਹੀਂ ਕੱਟੇ, ਅੱਜ ਸਾਰੇ ਕੰਮ ਸੌਖੇ ਕੀਤੇ। ਪਿਆਜ਼ ਵੀ ਬਿਜਲੀ ਵਾਲੇ ਚੋਪਰ ਦੇ ਨਾਲ ਚੋਪ ਮੋਟੇ-ਮੋਟੇ ਕਰ ਲਏ ਸੀਗੇ, ਜਿੱਦਾਂ ਕੱਟੇ ਹੁੰਦੇ ਇੱਦਾਂ ਹੀ ਕਰ ਲਏ ਸੀਗੇ, ਜ਼ਿਆਦਾ ਨਹੀਂ ਬਰੀਕ ਕੀਤੇ।
ਕਿਉਂਕਿ ਫਿਰ ਜੇ ਤਾਂ ਤਰੀ ਬਣਾਉਣੀ ਹੋਵੇ ਫਿਰ ਤਾਂ ਆਪਾਂ ਜ਼ਿਆਦਾ ਗੇੜੇ ਜਿਹੇ ਦਵਾ ਲਈਦੇ ਆ। ਨਹੀਂ, ਮੈਂ ਤਾਂ ਬਿਲਕੁਲ ਇੱਦਾਂ ਕੀਤੇ ਸੀ ਜਿੱਦਾਂ ਹੱਥ ਨਾਲ ਕੱਟੇ ਹੁੰਦੇ ਆ, ਇੱਦਾਂ ਕਦੇ ਰੱਖੇ ਸੀਗੇ, ਕਿਉਂਕਿ ਰੋਟੀ ਤਾਂ ਜੀ ਖਾਣੀ ਸੀ, ਸਬਜ਼ੀ ਬਣਾਉਣੀ ਪੈਣੀ ਸੀਗੀ। ਪਰ ਅੱਜ ਸਿਹਤ ਇੱਦਾਂ ਹੋਈ ਸੀ ਵੀ ਕੋਈ ਹੋਰ ਹੀ ਕੰਮ ਕਰ ਜਾਵੇ। ਮੱਠਾ ਮੱਠਾ ਮੇਰੇ ਦਾੜ੍ਹ ਵਿੱਚ ਵੀ ਦਰਦ ਪੈਂਦਾ ਸੀ, ਉਹ ਵੀ ਪਰੇਸ਼ਾਨੀ ਜਿਹੀ ਦਿੰਦਾ ਸੀ, ਅਤੇ ਦੂਸਰਾ ਥੱਕ ਬਹੁਤ ਹੋਇਆ ਸੀਗਾ। ਪਹਿਲਾਂ ਤਾਂ ਸਵੇਰ ਨੂੰ ਸਾਰਾ ਘਰ ਸੁੰਬਰਨਾ ਸਵਾਰਨਾ, ਝਾੜਾ ਪੂੰਝ ਕਰਨੀ ਸਾਰੇ ਪਾਸੇ। ਆਦਤ ਆ ਜੀ ਰੋਜ਼ ਤਾਕੀਆਂ, ਦਰਵਾਜ਼ੇ, ਬੈੱਡ ਸਾਫ਼ ਕਰਨ ਦੀ, ਵੀ ਘੋਲ ਹੋ ਜਾਵੇ ਫਿਰ ਦੂਸਰੇ ਦਿਨ ਇੱਦਾਂ ਮਿੱਟੀ ਘੱਟਾ ਝਾਕਦਾ ਜਿਹਾ ਬੁਰਾ ਲੱਗਦਾ ਰਹਿੰਦਾ। ਅਤੇ ਇੱਥੇ ਲਓ ਜੀ, ਆਪਾਂ ਪਿਆਜ਼ ਕੱਟ ਕੱਟ ਕੇ ਇਹਦੇ ਵਿੱਚ ਮੋਟੇ ਮੋਟੇ ਕੱਟ ਕੇ ਪਾ ਦਿੱਤੇ ਸੀਗੇ। ਅੱਜ ਤਾਂ ਇੱਦਾਂ ਹੋਇਆ ਸੀਗਾ ਵੀ ਕੋਈ ਹੋਰ ਹੀ ਕੰਮ ਕਰ ਜਾਵੇ ਸਾਡਾ ਆ ਕੇ, ਪਰ ਫਿਰ ਵੀ ਹਿੰਮਤ ਕਰਕੇ ਲੱਗਣਾ ਪੈਂਦਾ ਜੀ। ਸਾਨੂੰ ਕਿੱਥੇ ਲੇਡੀਜ਼ ਨੂੰ ਹੈ ਨਹੀਂ ਟਿਕਾ ਜੀ। ਇਹ ਖੂਹ ਤੋਂ ਆਏ, ਆ ਕੇ ਕੀ ਬਣਾਇਆ ਖਾਣ ਨੂੰ? ਮੈਂ ਕਿਹਾ ਕੁਛ ਨਹੀਂ ਅੱਜ ਤਾਂ ਮੈਂ ਬਣਾਇਆ ਖਾਣ ਨੂੰ, ਵੀ ਤੁਸੀਂ ਰੋਟੀ ਖਾਓ ਅੱਜ ਤਾਂ ਦੁਪਹਿਰ ਨੂੰ। ਫਿਰ ਜਾ ਕੇ ਇੱਕ ਇੱਕ ਬਰਗਰ ਲਏ, ਉਹ ਵੀ ਨਹੀਂ ਜੀ, ਮੇਰੇ ਵਰਗੀ ਨੂੰ ਤਾਂ ਉਹ ਵੀ ਨਹੀਂ ਪਚਦਾ, ਖਾ ਲਓ ਅਤੇ ਉਹ ਪਚਣਾ ਹੀ ਨਹੀਂ ਸਹੀ ਤਰ੍ਹਾਂ। ਮੈਂ ਤਾਂ ਵਿੱਚੋਂ ਥੋੜ੍ਹਾ ਜਿਹਾ ਖਾਧਾ ਅਤੇ ਬਾਕੀ ਮੈਂ ਉੱਦਾਂ ਪਸ਼ੂਆਂ ਮੂਹਰੇ ਪਾਇਆ ਹੀ, ਕਿਉਂਕਿ ਜਿਹੜਾ ਖਾਣਾ ਦਾਣਾ ਨਹੀਂ ਪਚਦਾ ਆਪਾਂ ਨੂੰ, ਉਹ ਨਹੀਂ ਖਾਣਾ ਚਾਹੀਦਾ ਹੈ ਨਾ। ਮੈਂ ਤਾਂ ਵੈਸੇ ਇਗਨੋਰ ਹੀ ਕਰਦੀ ਹੁੰਦੀ ਇੱਦਾਂ ਦੀ ਚੀਜ਼ ਨੂੰ ਜ਼ਿਆਦਾਤਰ। ਇਹ ਲੈ ਵੀ ਦੂਸਰਾ ਆਏ ਸੀ ਨਿਊਡਲ ਵਾਲਾ। ਲਓ ਜੀ, ਆਪਾਂ ਅੱਜ ਸੌਖੇ ਜਿਹੇ ਕੰਮ ਸੌਖੇ ਤਰੀਕੇ ਨਾਲ ਸਾਰੇ ਕਰ ਲਏ। ਵੀ ਕਿੱਥੇ ਇੱਕ ਤਾਂ ਪਿਆਜ਼ ਮੈਨੂੰ ਚੜ੍ਹਦੇ ਇੰਨੇ ਆ ਜੀ, ਭਾਵੇਂ ਪਾਣੀ 'ਚ ਭੇਂ ਕੇ ਪਹਿਲਾਂ ਵੀ ਭਿਉਂ ਲੈਣੇ ਆ ਜਦੋਂ ਛਿੱਲਣੇ ਆ, ਫਿਰ ਧੋ ਸਵਾਰ ਕੇ ਚੰਗੀ ਤਰ੍ਹਾਂ ਫਿਰ ਕੱਟਣ ਲੱਗੀ ਨੇ ਵੀ ਭੇਂ ਕੇ ਫਿਰ ਕੱਟਣੇ ਆ। ਪਰ ਮੈਨੂੰ ਨਹੀਂ, ਮੇਰੀਆਂ ਅੱਖਾਂ 'ਚੋਂ ਪਾਣੀ ਨਹੀਂ ਜਾਣੋਂ ਹਟਦਾ। ਸ਼ੁਰੂ ਤੋਂ ਹੀ ਆਦਤ ਪਤਾ ਨਹੀਂ ਇੱਦਾਂ ਹੋਇਆ ਵੀ ਮੈਨੂੰ ਪਿਆਜ਼ ਨਹੀਂ ਮੈਂ ਕੱਟ ਸਕਦੀ। ਜੋ ਕੱਟਦੀ ਹਾਂ ਤਾਂ ਮੈਂ ਬਹੁਤ, ਕੱਟਣੇ ਤਾਂ ਰੋਜ਼ ਡੇਲੀ ਪੈਂਦੇ ਆ, ਪਰ ਉਹ ਟਾਈਮ ਮੈਨੂੰ ਪਤਾ ਵੀ ਕਿੱਦਾਂ ਹੁੰਦਾ ਹੁੰਦਾ। ਅੱਖਾਂ ਮੇਰੀਆਂ ਤਾਂ ਇੱਦਾਂ ਦੁਖਣ ਲੱਗ ਜਾਂਦੀਆਂ, ਇੰਨਾ ਪਾਣੀ ਆ ਕੇ ਘੜੀ ਘੜੀ ਪੂੰਝਣੀਆਂ ਪੈਂਦੀਆਂ। ਲਓ ਜੀ, ਆਪਾਂ ਤੜਕਾ ਲਾਉਣ ਲੱਗੇ ਹਾਂ। ਇਹ ਲਈਆਂ ਆਪਾਂ ਹਰੀਆਂ ਮਿਰਚਾਂ, ਇੱਕ ਟਮਾਟਰ ਲਿਆ ਅਤੇ ਪਿਆਜ਼ ਚੌਪ ਕਰ ਲਏ ਸੀ ਆਪਾਂ। ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਤੇਲ ਵੀ ਮੈਂ ਥੋੜ੍ਹਾ ਜਿਹਾ ਲਿਆ ਜੀ, ਇੰਨਾ ਨਹੀਂ ਸੀਗਾ ਜ਼ਿਆਦਾ, ਕਿਉਂਕਿ ਪਨੀਰ ਨੇ ਵੀ ਘੇ ਛੱਡਣਾ ਹੁੰਦਾ। ਵੈਸੇ ਤਾਂ ਗਾਈਆਂ ਦੇ ਦੁੱਧ ਦਾ ਹੀ ਆ ਅਤੇ ਹੈ ਤਾਂ ਸਹੀ ਘੇ ਇਹਦੇ ਵਿੱਚ ਵੀ। ਲਓ ਜੀ, ਪਿਆਜ਼ ਭੁੰਨਦੇ ਹਾਂ ਹੌਲੀ ਹੌਲੀ, ਜਦ ਤੱਕ ਵਿੱਚ ਨਾਲ ਭਾਂਡੇ ਵਗੈਰਾ ਧੋਈ ਜਾਂਦੀ ਸੀ, ਹੋਰ ਕੰਮ ਕਰੀ ਜਾਂਦੀ ਸੀਗੀ ਮੈਂ। ਜਿਸ ਦਿਨ ਕੱਪੜੇ ਧੋਣੇ ਹੋਣ ਜੀ, ਉਸ ਦਿਨ ਕੋਈ ਹੋਰ ਕੰਮ ਨਾ ਹੋਵੇ। ਮੈਨੂੰ ਤਾਂ ਇੱਦਾਂ ਲੱਗਦਾ ਰਹਿੰਦਾ ਵੀ ਜੇ ਰੋਜ਼ ਡੇਲੀ ਧੋਨੇ ਆ ਤਾਂ ਜੀ ਇੱਕ ਸੂਟ ਮੇਰਾ ਹੁੰਦਾ ਇੱਕ ਵਾਰ ਦੀ, ਸਵੇਰੇ ਸਵੇਰੇ ਜੇ ਧੋਵਾਂ ਅਤੇ ਇੱਕ ਇਹਨਾਂ ਦੀ ਹੁੰਦੀ ਆ ਕੈਪਰੀ ਤਾਂ ਜਾਂ ਲੋਅਰ ਅਤੇ ਟੀ ਸ਼ਰਟ, ਉਹ ਇੱਕ ਧੋ ਲਓ, ਤਕਾਲਾਂ ਨੂੰ ਫੇਰ ਸ਼ਾਮ ਨੂੰ ਲਿਆ ਕੇ ਲਾ ਦੇਣੇ, ਫਿਰ ਇੱਦਾਂ ਨਹੀਂ ਧੋ ਹੁੰਦੇ। ਫਿਰ ਮੈਨੂੰ ਹੁੰਦਾ ਵੀ ਚੱਲ 2 ਕੁ ਦਿਨ ਦੇ ਕੱਪੜੇ ਹੋਣ, ਉਹ ਧੋ ਲਵਾਂ। ਐਤਕੀ ਤਾਂ ਮੇਰੇ ਕੋਲੋਂ ਚਲੋ ਘਰੇ ਪਾਉਣ ਵਾਲੇ ਤਾਂ ਜਿਹੜੇ ਉਹ ਥੋੜ੍ਹੇ ਘੱਟ ਹੀ ਸੀਗੇ ਸਾਡੇ, ਜ਼ਿਆਦਾਤਰ ਇਹਨਾਂ ਦੇ ਸ਼ਹਿਰ ਨੂੰ ਪਾ ਕੇ ਜਾਣ ਵਾਲੇ, ਕਿਤੇ ਰਿਸ਼ਤੇਦਾਰੀ 'ਚ ਪਾ ਕੇ ਜਾਣ ਵਾਲੇ ਇੱਦਾਂ ਹੋਏ ਸੀਗੇ ਵੀ ਇੱਕ ਇੱਕ ਵਾਰੀ ਪਾਏ, ਲਾਹ ਲਾਹ ਕੇ ਰੱਖੇ ਸੀ ਅਲਮਾਰੀ ਵਿੱਚ ਅਤੇ ਮੁੜ ਕੇ ਦੁਬਾਰਾ ਇਹਨਾਂ ਨੇ ਪਾਉਣਾ ਨਹੀਂ ਹੁੰਦਾ ਉਹ ਕੱਪੜਾ। ਬੇਸ਼ੱਕ ਗਰਮੀ ਆਈ ਆ, ਗੱਡੀ 'ਚ ਤਾਂ ਏਸੀ ਚੱਲਦਾ ਹੁੰਦਾ ਆ, ਚਾਹੇ ਨਹੀਂ ਆਈ, ਬਸ ਕੱਪੜਾ ਰਿਪੀਟ ਨਹੀਂ ਕਰਨਾ ਦੁਬਾਰਾ, ਉਹ ਜਿੱਦਾਂ ਵੀ ਜੇ ਧੋ ਕੇ ਫੇਰ ਹੀ ਪਾਉਣਾ ਆ। ਵੀਡੀਓ ਤਾਂ ਡੇਲੀ ਪਾਉਣ ਨੂੰ ਪਾਈਏ ਬਣਾਈਏ, ਪਰ ਹੁਣ ਕੰਮ ਕਾਰ ਕਰਦਿਆਂ ਦਾ ਥੱਕ ਹੋ ਜਾਂਦਾ। ਲਓ ਜੀ, ਆਪਾਂ ਮਿਰਚਾਂ ਜਿੱਦਾਂ ਰੋਜ਼ ਗ੍ਰਾਈਂਡ ਕਰਦੇ ਹੁੰਦੇ ਆ, ਅੱਜ ਆਪਾਂ ਜ਼ਿਆਦਾ ਮਸਾਲੇ ਵਗੈਰਾ ਹੋਰ ਨਹੀਂ ਸੀ, ਨਾ ਮੇਥੀ ਪਾਈ, ਨਾ ਧਨੀਆ ਪਾਇਆ ਅਤੇ ਨਾ ਆਪਾਂ ਲਾਲ ਮਿਰਚੀ ਪਾਈ ਜ਼ਿਆਦਾ, ਕਿਉਂਕਿ ਪਨੀਰ ਦੀ ਭੁਰਜੀ ਵਿੱਚ ਤਾਂ ਕੋਈ ਵੀ ਸੁੱਕੀ ਸਬਜ਼ੀ ਉਹਦੇ ਵਿੱਚ ਤਾਂ ਚਲੋ ਸਵਾਦ ਲੱਗਦੀ ਆ ਹਰੀ ਮਿਰਚੀ। ਲਓ ਜੀ, ਇੱਥੇ ਆਪਾਂ ਲੂਣ ਪਾ ਦਿੱਤਾ ਕਿਉਂਕਿ ਟਮਾਟਰ ਪਾਏ ਆ, ਅਤੇ ਇਹਨਾਂ ਨੂੰ ਹੁਣ ਸਿਮ 'ਤੇ ਕਰ ਦਾਂਗੇ ਗੈਸ ਨੂੰ ਅਤੇ ਹੌਲੀ ਹੌਲੀ ਟਮਾਟਰ ਆਪੇ ਹੋ ਜਾਣਗੇ ਸੋਫਟ ਜਿਹੇ। ਬਹੁਤ ਜ਼ਿਆਦਾ ਗਰਮੀ ਹੋਈ ਹੈ ਜੀ। ਜਦੋਂ ਪਸ਼ੂਆਂ ਵੱਲੋਂ ਆਵੋ, ਆ ਕੇ ਕੰਮ ਰਸੋਈ ਵਿੱਚ ਕਰਨਾ ਹੁੰਦਾ, ਥੱਕ ਜਾਂਦੇ। ਦੇਖੋ, ਪਨੀਰ ਐਨ ਸੁੱਕਾ ਸੁੱਕਾ ਜਿਹਾ ਹੋ ਗਿਆ ਸੀਗਾ ਨਿਚੜ ਕੇ, ਇਹਨੂੰ ਕੋਈ ਭੋਰਨ ਦੀ ਲੋੜ ਨਹੀਂ ਪਈ, ਇੱਦਾਂ ਹੀ ਹੋ ਗਿਆ ਸੀ ਭੁਰਜੀ ਬਣਾਉਣ ਵਾਲਾ। ਮਾੜਾ ਮੋਟਾ ਹੀ ਮੈਂ ਹੱਥ ਦੇ ਨਾਲ ਜਿਹੜੀ ਕੋਈ ਡਲੀ ਜਿਹੀ ਸੀਗੀ ਉਹਦੇ ਨਾਲ ਉਹਨੂੰ ਭੋਰ ਲਿਆ ਸੀਗਾ। ਲਓ ਜੀ, ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ।
ਜਿਹੜਾ ਨਾਲ ਪਿਆਜ਼ ਲੱਗ ਲੱਗ ਕੇ ਕਾਲਾ ਜਿਹਾ ਹੋ ਜਾਂਦਾ, ਉਹ ਫਿਰ ਮੈਂ ਇੱਦਾਂ ਲਾਹੁੰਦੀ ਸੀ ਉਹਨੂੰ। ਹੋਰ ਜੀ, ਅੱਜ ਹੈ ਆਪਣੀ ਮੈਰਿਜ ਐਨਵਰਸਰੀ, 19 ਸਾਲ ਹੋ ਗਏ ਅਤੇ ਦੋਨੇ ਜੀਅ ਹਾਂ ਅਸੀਂ, ਕੋਈ ਪਰਿਵਾਰ ਵਿੱਚ ਵਾਧਾ ਨਹੀਂ ਹੋਇਆ। ਚਲੋ ਵਾਹਿਗੁਰੂ ਅੱਗੇ ਅਸੀਂ ਉਮੀਦ ਨਹੀਂ ਛੱਡਦੇ ਹੈਗੇ, ਪਰਮਾਤਮਾ ਕਦੇ ਨਾ ਕਦੇ ਤਾਂ ਸੁਣੂਗਾ ਹੀ, ਹੈ ਨਾ। ਬਹੁਤ ਸੋਹਣੇ ਲੰਘ ਗਏ ਖੱਟੀਆਂ ਮਿੱਠੀਆਂ ਯਾਦਾਂ ਨਾਲ। ਇੱਦਾਂ ਹੱਸਦਿਆਂ ਦੇ, ਲੜਦਿਆਂ ਝਗੜਦਿਆਂ ਦੇ 19 ਸਾਲ ਲੰਘ ਗਏ, ਬਹੁਤ ਸੋਹਣੇ ਲੰਘ ਗਏ। ਕਿਉਂਕਿ ਲੜਾਈ ਵੀ ਕੀ ਹੁੰਦੀ ਹੈ ਜੀ ਦੋਹਾਂ ਜੀਆਂ ਦੀ, ਮਾੜੀ ਮੋਟੀ ਗੱਲ ਤੋਂ ਕਿਤੇ ਘਬਰਾ ਗਏ। ਮੇਰਾ ਗੁੱਸਾ ਹੈਗਾ ਇੱਦਾਂ ਦਾ ਵੀ ਆਉਂਦਾ ਗੁੱਸਾ ਬਹੁਤ ਛੇਤੀ ਆ, ਅਤੇ ਪਰ ਇੰਨਾ ਟਾਈਮ ਮੈਂ ਗੁੱਸੇ ਨਹੀਂ ਕਿਸੇ ਨਾਲ ਰਹਿ ਸਕਦੀ। ਚਲੋ ਮਾੜੀ ਮੋਟੀ ਘਰ 'ਚ ਵੀ ਨੋਕ ਝੋਕ ਹੁੰਦੀ ਰਹਿੰਦੀ ਆ, ਅਤੇ ਬਸ ਇਹ ਕਦੇ ਇੱਦਾਂ ਬਾਹਲੀ ਨਹੀਂ ਸੀਰੀਅਸ ਨਹੀਂ ਸਾਡੀ ਹੋਈ ਕੋਈ ਲੜਾਈ ਇੱਦਾਂ ਦੀ। ਠੀਕ ਹੈ, ਚਲੋ ਬਹੁਤ ਸੋਹਣੀ ਜਿੰਨੀ ਲਾਈਫ ਦੇ ਜਿੰਨੇ ਸਾਲ ਲੰਘੇ ਆ ਇਕੱਠਿਆਂ ਦੇ, ਅਗਾਂਹ ਵੀ ਜਿਹੜੇ ਹੈਗੇ ਆ ਪਰਮਾਤਮਾ ਇਕੱਠਿਆਂ ਦੀ ਜ਼ਿੰਦਗੀ ਸੋਹਣੀ ਲੰਘਾਵੇ, ਇੱਦਾਂ ਹੀ ਪਿਆਰ ਨਾਲ ਹੱਸਦਿਆਂ ਖੇਡਦਿਆਂ ਦੀ ਮਾੜੀ ਮੋਟੀ ਨਿੱਕੀ ਮਿੱਠੀ ਜਿਹੀ ਨੋਕ ਝੋਕ ਵੀ ਹੁੰਦੀ ਰਹੇ। ਸਾਰੀਆਂ ਭੈਣਾਂ ਨੇ ਕੰਗ੍ਰੈਚੁਲੇਸ਼ਨ, ਹੈਪੀ ਮੈਰਿਜ ਐਨਵਰਸਰੀ ਭੇਜਿਆ ਸੀ ਕਮੈਂਟ, ਸਾਰੀਆਂ ਦਾ thank you, ਬਹੁਤ ਬਹੁਤ ਧੰਨਵਾਦ ਭੈਣਾਂ ਭਰਾਵਾਂ ਦਾ। ਲਓ ਜੀ, ਇੱਥੇ ਆਪਾਂ ਪਨੀਰ ਦੀ ਭੁਰਜੀ ਲਈ ਬਣਾ ਅਤੇ ਆਪਾਂ ਗੈਸ ਨੂੰ ਇੱਧਰੋਂ ਪਨੀਰ ਦੀ ਭੁਰਜੀ ਨੂੰ ਚੱਕ ਕੇ ਉੱਧਰ ਕਰ ਦਾਂਗੇ ਕੜਾਹੀ, ਅਤੇ ਨਾਲ ਲੱਗਦਾ ਆਪਾਂ ਗੈਸ ਸਾਫ਼ ਕਰ ਲਾਂਗੇ। ਥੋੜ੍ਹੇ ਬਹੁਤੇ ਟਾਈਲਾਂ 'ਤੇ ਕੰਧ ਵਾਲੀਆਂ 'ਤੇ ਵੀ ਪੈ ਜਾਂਦੇ ਛਿੱਟੇ ਜਿਹੇ, ਉਹ ਵੀ ਆਪਾਂ ਨਾਲ ਹੀ ਤਾਂ ਹੀ ਸਾਫ਼ ਕਰੀਦੇ ਆ। ਜਦੋਂ ਆਪਾਂ ਰੋਜ਼ ਥੋੜ੍ਹੀ ਥੋੜ੍ਹੀ ਸਫਾਈ ਇੱਦਾਂ ਕਰਦੇ ਰਹਿੰਦੇ ਹਾਂ, ਤਾਂ ਫਿਰ ਜਦੋਂ ਆਪਾਂ ਡੀਪਲੀ ਸਫਾਈਆਂ ਕਰਦੇ ਉਦੋਂ ਇੰਨਾ ਖਲਾਰਾ ਨਹੀਂ ਫਿਰ ਹੁੰਦਾ। ਵੀ ਜੇ ਕਹੀਏ ਵੀ ਜ਼ਿਆਦਾ ਖਲਾਰਾ ਹੋਵੇ ਫਿਰ ਨਹੀਂ, ਇੰਨਾ ਨਹੀਂ ਹੁੰਦਾ। ਹੁਣ ਸੋਚਦੀ ਹਾਂ ਵੀ ਭੈਣਾਂ ਭਰਾਵਾਂ ਨੇ ਆਉਣਾ ਅਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰੀਏ ਸਫਾਈਆਂ। ਅਤੇ ਨਾਲੇ ਹੁਣ ਮੀਂਹ ਮੂੰਹ ਪੈ ਕੇ ਹਟਿਆ, ਸਲਾਬਾ ਜਿਹਾ ਹੋਇਆ ਬਹੁਤ। ਹੋਰ ਜੀ ਠੀਕ ਹੈ, ਚਲੋ ਮਿਲਦੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।